ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ। ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ ਅੱਜ ਰਾਤ ਨੂੰ, ਇਹ ਅਪਡੇਟ ਤੁਹਾਨੂੰ ਦੇਣੀ ਹੈ। ਗੱਲ ਕਰ ਰਹੇ ਹਾਂ ਜੀ ਆਪਾਂ ਬਾਈ ਜਨਵਰੀ ਰਾਤ ਦੇ ਲਗਭਗ ਸਾਢੇ ਅੱਠ ਵਜੇ ਤੁਹਾਨੂੰ ਇਹ ਅਪਡੇਟ ਤੁਹਾਡੇ ਤੱਕ ਪਹੁੰਚਦੀ ਹੋ ਰਹੀ ਹੈ। ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਜਿਵੇਂ ਕਿ ਤੁਹਾਨੂੰ ਦੱਸਿਆ ਸੀ, ਪੱਛਮੀ ਸਿਸਟਮ ਅੱਜ ਤੋਂ ਸਰਗਰਮ ਹੋਵੇਗਾ ਪੰਜਾਬ ਦੇ ਵਿੱਚ ਤੇ ਨਾਲ ਲੱਗਦੇ ਰਾਜਸਥਾਨ, ਹਰਿਆਣਾ ਦੇ ਵਿੱਚ। ਸੈਟੇਲਾਈਟ ਦੇ ਤੁਸੀਂ ਦੇਖ ਸਕਦੇ ਹਾਂ ਕਿ ਅੱਜ ਦੁਪਹਿਰ ਵੇਲੇ ਇਹ ਸਿਸਟਮ ਆਲਮੋਸਟ ਜਿਹੜਾ ਆ ਉੱਤਰ ਭਾਰਤ ਦੇ ਵਿੱਚ ਐਂਟਰੀ ਮਾਰ ਗਿਆ ਸੀ। ਇਸ ਵੇਲੇ ਦੀ ਰਿਪੋਰਟ ਦੇ ਅਨੁਸਾਰ ਲਗਭਗ ਸਾਢੇ ਅੱਠ ਵੱਜ ਰਹੇ ਆ। ਸ਼੍ਰੀ ਤਰਨਤਾਰਨ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੁਝ ਖੇਤਰ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਅਬੋਹਰ ਤੇ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਕੁਝ ਖੇਤਰਾਂ ਤੱਕ ਮੀਂਹ ਜਿਹੜੇ ਆ ਪਹੁੰਚਦੇ ਹੋ ਚੁੱਕੇ ਨੇ। ਤੇ ਆਉਂਦੇ ਘੰਟਿਆਂ ਦੇ ਵਿੱਚ, ਯਾਨੀ ਕਿ ਅੱਜ ਅੱਧੀ ਰਾਤ ਤੱਕ ਜਾਂ ਫਿਰ ਕੱਲ੍ਹ ਸਵੇਰ ਤੱਕ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਲੱਗਣ ਦੇ ਆਸਾਰ ਨੇ। ਕੁਝ ਖੇਤਰਾਂ ਦੇ ਵਿੱਚ ਗੜੇਮਾਰ ਵੀ ਹੋ ਸਕਦੀ ਹੈ। ਸ਼੍ਰੀ ਤਰਨਤਾਰਨ ਸਾਹਿਬ ਦੇ ਕੁਝ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ ਹੋ ਚੁੱਕੀ ਹੈ। ਪਾਕਿਸਤਾਨ ਦੇ ਬਲੋਚਿਸਤਾਨ ਵੱਲ ਜਿਹੜਾ ਆ ਤਗੜੀ ਗੜੇਮਾਰ ਵੇਖਣ ਨੂੰ ਮਿਲੀ, ਉੱਥੇ ਭਾਰੀ ਗੜੇਮਾਰ ਹੋਈ ਹੈ। ਧਰਤੀ ਦੇ ਉੱਤੇ ਜਿਹੜੀ ਆ ਚਿੱਟੀ ਬਰਫ਼ ਦੀ ਚਾਦਰ ਉੱਥੇ ਗੜੇ ਜਿਹੜੇ ਪਏ ਨੇ। ਤੇ ਇਸੇ ਤਰ੍ਹਾਂ ਅੱਜ ਰਾਤ ਪੰਜਾਬ ਦੇ ਲਗਭਗ ਕੇਂਦਰੀ ਪੰਜਾਬ ਤੱਕ ਮੀਂਹ ਪਹੁੰਚਣ ਦੇ ਆਸਾਰ ਨੇ। ਤੇ ਤੜਕੇ ਸਵੇਰ ਤੋਂ ਕੱਲ੍ਹ, ਕਿਉਂਕਿ ਸਾਰਾ ਦਿਨ ਮੀਂਹ ਹੈ ਤੇ ਇਸ ਲਈ ਕੱਲ੍ਹ ਵੀ ਮੀਂਹ ਦੇ ਆਸਾਰ ਬਣਨਗੇ, ਪਰ ਆਪਾਂ ਅੱਜ ਰਾਤ ਦੀ ਗੱਲ ਕਰ ਰਹੇ ਹਾਂ। ਤੇ ਲਗਭਗ ਸ੍ਰੀ ਮੁਕਤਸਰ ਸਾਹਿਬ, ਬਠਿੰਡਾ, ਮੋਗਾ, ਮਾਨਸਾ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਅਬੋਹਰ, ਸ਼੍ਰੀ ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ ਔਰ ਇੱਧਰ ਅੱਜ ਆਪਾਂ ਜਲੰਧਰ ਦੇ ਕੁਛ ਖੇਤਰ ਹੋ ਸਕਦੇ ਨੇ ਤੇ ਕੁਛ ਲੁਧਿਆਣੇ ਦੇ ਖੇਤਰ ਵੀ ਹੋ ਸਕਦੇ ਨੇ, ਜਿੱਥੇ ਅੱਜ ਰਾਤ ਮੀਂਹ ਪਹੁੰਚਦਾ ਹੋ ਸਕਦਾ। ਜਿੱਥੇ ਮੀਂਹ ਨਹੀਂ ਪਹੁੰਚੇਗਾ, ਉੱਥੇ ਕੱਲ੍ਹ ਦਿਨ ਦੇ ਵਿੱਚ ਮੀਂਹ ਪਹੁੰਚੇਗਾ। ਅਗਲੇ ਚੌਵੀ ਘੰਟੇ ਇਹ ਸਿਸਟਮ ਪੂਰਾ ਜੋਬਨ 'ਤੇ ਹੈ। ਜਿਵੇਂ ਕਿ ਸਾਨੂੰ ਦੱਸਿਆ ਸੀ ਕਿ ਸਿਸਟਮ ਦੇ ਵਿੱਚ ਗੜੇਮਾਰ ਵੀ ਹੋਏਗੀ, ਤੇਜ਼ ਰਫ਼ਤਾਰ ਹਵਾਵਾਂ ਵੀ ਚੱਲਣਗੀਆਂ ਤੇ ਮੀਂਹ ਤਾਂ ਲੱਗਣੇ ਹੀ ਲੱਗਣੇ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਜਿੱਥੇ ਗੜੇਮਾਰ ਹੋਈ ਹੈ ਹੁਣ ਤੱਕ, ਉਹ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਸਾਨੂੰ ਸਰੋਤੇ ਸਾਡੇ ਦੱਸ ਕੇ ਜਾਣ, ਪੱਛਮੀ ਜ਼ਿਲ੍ਹਿਆਂ ਤੋਂ ਜਿਹੜੇ ਸਾਡੇ ਸਰੋਤੇ ਜੁੜੇ ਹੋਏ ਨੇ। ਔਰ ਆਉਂਦੇ ਜਿਹੜੇ ਬਾਰਾਂ ਘੰਟੇ ਨੇ, ਯਾਨੀ ਕਿ ਅੱਜ ਰਾਤ ਮੌਸਮ ਮੀਂਹ ਵਾਲਾ ਰਹੇਗਾ ਤੇ ਕੇਂਦਰੀ ਪੰਜਾਬ ਤੋਂ ਚੜ੍ਹਦੇ ਵੱਲ ਦੇ ਜ਼ਿਲ੍ਹਿਆਂ ਦੇ ਵਿੱਚ, ਯਾਨੀ ਕਿ ਲੁਧਿਆਣਾ, ਸ਼੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ, ਰੋਪੜ, ਮੋਹਾਲੀ, ਚੰਡੀਗੜ੍ਹ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਖੇਤਰਾਂ ਵੱਲ ਹੋ ਸਕਦਾ ਮੀਂਹ ਸਵੇਰ ਤੱਕ ਪਹੁੰਚਣ ਜਾਂ ਕੱਲ੍ਹ ਸਵੇਰ ਤੋਂ ਬਾਅਦ ਪਹੁੰਚਣ। ਤੇ ਬਾਕੀ ਲਗਭਗ ਸਮੁੱਚੇ ਪੰਜਾਬ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਅੱਜ ਰਾਤ ਵੇਖਣ ਨੂੰ ਮਿਲ ਸਕਦੀਆਂ ਨੇ ਜਾਂ ਕੱਲ੍ਹ ਤੜਕੇ ਸਵੇਰੇ ਵੱਡੇ ਪੱਧਰ 'ਤੇ ਮੀਂਹਾਂ ਦੇ ਜਿਹੜੇ ਆਸਾਰ ਬਣਦੇ ਜਾਪ ਰਹੇ ਨੇ। ਜੇਕਰ ਅਲਰਟ ਵਾਲੀ ਗੱਲ ਕਰੀਏ, ਗਰਜ ਲਿਸ਼ਕ ਦੇ ਨਾਲ ਮੀਂਹ ਦੇ ਪਲੱਸ hailstorm ਯਾਨੀ ਕਿ ਗੜੇਮਾਰ ਦੇ ਅਲਰਟ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ ਤੇ ਇਹਦੇ ਵਿੱਚ ਦੋ ਰਾਏ ਨਹੀਂ ਆ, ਉਹ ਅਲਰਟ ਤੁਹਾਡੇ ਨਾਲ ਅਸੀਂ ਸਾਂਝੇ ਕਰ ਚੁੱਕੇ ਹਾਂ। ਸੋ ਆਉਂਦੀ ਰਾਤ ਮੀਂਹ ਵਾਲੀ ਹੋਣ ਜਾ ਰਹੀ ਹੈ। ਧੰਨਵਾਦ।